2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾ ਰਹੀਆਂ ਹਨ, ਤਾਂ ਜੋ ਵੱਡੀ ਜਿੱਤ ਹਾਸਲ ਕੀਤੀ ਜਾ ਸਕੇ, ਜਿਸ ਨੂੰ ਲੈ ਕੇ ਧੂਰੀ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਲਗਾਏ ਗਏ ਰਿਜ਼ਰਵਰ ਜਗਦੀਸ਼ ਚੰਦਰ ਅਤੇ ਸੁਰਿੰਦਰਪਾਲ ਸੀਬੀਆ ਦੀ ਅਗਵਾਈ ਹੇਠ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਧੂਰੀ ਸ਼ਹਿਰ ਦੇ ਵੱਖ-ਵੱਖ ਪਿੰਡਾਂ ਦੇ ਕਾਂਗਰਸ ਵਰਕਰ ਸ਼ਾਮਿਲ ਹੋਏ ਅਤੇ ਵਰਕਰਾਂ ਤੋਂ ਜ਼ਿਲ੍ਹਾ ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਲਗਾਉਣ ਬਾਰੇ ਵਰਕਰਾਂ ਤੋਂ ਰਾਏ ਲਈ ਗਈ।
ਜੀ।
ਇਹ ਕਾਂਗਰਸ ਦੇ ਜਿਹੜੇ ਸਾਡੇ ਆਗੂ ਹੈ, ਜਿਹੜੇ ਕਾਂਗਰਸ ਪਾਰਟੀ ਸਾਡੀ ਚਲਾ ਰਹੇ ਹੈ, ਤੇ ਉਹ ਪਿੰਡਾਂ ਦੇ ਲੈਵਲ ਤੇ ਹੋਣ ਤੇ ਡਿਸਟ੍ਰਿਕਟ ਲੈਵਲ ਤੇ ਹੋਣ ਤੇ ਬਲੋਕ, ਸਾਰੇ ਕਾਂਗਰਸ ਦੇ ਜਿਹੜੇ ਸਟੇਕ ਹੋਲਡਰਸ ਹੈ, ਉਹਨਾਂ ਨਾਲ ਰਾਏ ਕਰਕੇ, ਚਰਚਾ ਕਰਕੇ ਫਿਰ ਪਾਰਟੀ ਹਾਈ ਕਮਾਂਡ ਨੂੰ ਰਿਪੋਰਟ ਭੇਜਾਂਗੇ ਤੇ 6 ਬੰਦਿਆਂ ਦਾ ਪੈਨਲ ਭੇਜਾਂਗੇ।
ਜੀ। ਜੀ।
ਉਹਦੇ ਤਜਰਬਾ ਵੀ ਦੇਖਿਆ ਜਾਊਗਾ, ਜਜ਼ਬਾਤ ਵੀ ਦੇਖੇ ਜਾਣਗੇ, ਉਹਦੀ ਕਾਬਲੀਅਤ ਵੀ ਦੇਖੀ ਜਾਏਗੀ, ਸਾਰਾ ਕੁਝ ਦੇਖਿਆ ਜਾਊਗਾ, ਉਹਦਾ ਕ੍ਰਿਮੀਨਲ ਰਿਕਾਰਡ ਵੀ ਦੇਖਿਆ ਜਾਏਗਾ। ਇਹ ਸਾਰੇ ਕਾਲਮਸ ਫਾਰਮ ਦੇ ਅੰਦਰ ਹੈ।
ਜੀ।
ਇਹ ਫਾਰਮ ਅਸੀਂ ਇੱਥੋਂ ਸਿਲੈਕਟ ਕਰਕੇ, ਰਾਏ ਕਰਕੇ, ਉਹ ਰਾਏ ਇਹ ਜਿਹੜੀ ਰਾਹੁਲ ਜੀ ਦੇ ਆਫਿਸ ਭੇਜ ਦਾਂਗੇ, ਉੱਥੇ ਫਿਰ ਪਾਰਟੀ ਨੇ ਫੈਸਲਾ ਕਰਨਾ।
ਸਰ।
ਇਹੋ ਜਿਹਾ ਕੋਈ ਇੰਡੀਵਿਜੂਅਲ ਫੈਸਲਾ ਨਹੀਂ ਸੀਗਾ।
ਜੀ।
ਇਹ ਸੰਗਠਨ ਦੀ ਵੱਲੋਂ ਧਿਆਨ ਘੱਟ ਦਿੱਤਾ ਗਿਆ।
ਜੀ।
ਔਰ ਕਾਫੀ ਜਦੋਂ ਸਰਕਾਰਾਂ ਹੁੰਦੀਆਂ, ਉਦੋਂ ਸੰਗਠਨ ਥੋੜ੍ਹਾ ਜਿਹਾ ਕਮਜ਼ੋਰ ਹੋ ਜਾਂਦਾ ਹੈ।
ਜੀ।
ਜਦੋਂ ਸਰਕਾਰਾਂ ਨਹੀਂ ਹੁੰਦੀਆਂ, ਫਿਰ ਪਾਰਟੀਆਂ ਸੰਗਠਨ ਲਈ ਜ਼ਿਆਦਾ ਧਿਆਨ ਦਿੰਦੀ ਹੈ। ਰਾਹੁਲ ਜੀ ਨੇ ਇਹ ਫੈਸਲਾ ਕਰ ਲਿਆ ਵੀ ਸਰਕਾਰ ਤਾਂ ਜਦੋਂ ਬਣੂਗੀ ਉਦੋਂ ਬਣੂਗੀ, ਲੇਕਿਨ ਪਹਿਲਾਂ ਅਗਰ ਸੰਗਠਨ ਨੂੰ ਤਾਕਤ ਦਿਆਂਗੇ, ਫਿਰ ਹੀ ਸਰਕਾਰ ਬਣੂਗੀ।
ਜੀ।
ਸਰਕਾਰਾਂ ਆਰਗੇਨਾਈਜੇਸ਼ਨ ਦੇ ਥਰੂ ਬਣਦੀਆਂ ਹੈ, ਨਾ ਕਿ ਆਰਗੇਨਾਈਜੇਸ਼ਨ ਸਰਕਾਰ ਦੇ ਥਰੂ ਬਣਦਾ ਹੈ।
ਜੀ ਜੀ।
ਹਾਂ, ਕਾਫੀ ਕੋਈ ਇੱਕ ਤਾਂ ਹੈ ਨਹੀਂ, ਲੰਬੇ over the period of time 35 35 ਵਰੇ ਹੋ ਗਏ, ਲੋਕਾਂ ਦੀ ਸੋਚ ਵੀ ਬਦਲ ਗਈ, ਨਵੀਂ ਪੀੜ੍ਹੀ ਵੀ ਆ ਗਈ ਹੈ, ਉਹਦੇ ਹਿਸਾਬ ਨਾਲ ਫੈਸਲੇ ਕਰਨੇ ਆ।
ਜੀ। ਸਰ, ਹਾਂ।
ਦੇਖੀਏ, ਤੇ ਮੈਂ ਤਾਂ I am not from Punjab.
ਜੀ।
ਮੇਰਾ ਗੁਆਂਢੀ ਸੂਬਾ ਹੈ ਬਿਲਕੁਲ ਰਾਜਸਥਾਨ।
ਜੀ।
ਤੇ ਜਿੰਨਾ 1600 ਕਰੋੜ ਰੁਪਇਆ ਕੁਝ ਵੀ ਨਹੀਂ ਹੈ।
ਜੀ।
ਅਗਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਰਿਪੋਰਟ ਦੇਖੋ, ਗਿਰਦਾਵਰੀਆਂ ਦੇਖੋ ਤੁਸੀਂ ਹੈ।
ਜੀ ਜੀ।
ਇਹ ਡਿਪਾਰਟਮੈਂਟ ਦੀਆਂ ਥਾਂ ਥਾਂ ਤੇ ਥੋੜੇ ਮੀਡੀਆ ਦੀ ਖਬਰ ਵੀ ਆ ਰਹੀ ਹੈ। ਜਿਹੜੇ ਐਕਸਪਰਟਸ ਹੈ, ਜਿਹੜੇ ਉਹ ਐਗਰੀਕਲਚਰ ਦੇ ਹੈ, ਜਿੰਨੀ ਸੋਇੰਗ ਹੋਈ ਸੀ, ਜਿੰਨੀ ਸੋਇੰਗ ਹੋਈ ਹੈ, ਅਗਰ ਉਹਦਾ ਰੈਂਡਮਲੀ ਅਸੈਸਮੈਂਟ ਕਰੀਏ ਤਾਂ ਕਰੀਬ ਕਰੀਬ 10 ਤੋਂ 12 ਹਜ਼ਾਰ ਕਰੋੜ ਦਾ ਨੁਕਸਾਨ ਹੈ। 1600 ਕਰੋੜ ਤਾਂ ਕੁਝ ਵੀ ਨਹੀਂ ਹੈ। ਜਦ ਕਿ ਸਟੇਟ ਗਵਰਨਮੈਂਟ ਨੇ ਤਾਂ ਆਪਦੇ ਵੱਲੋਂ ਤਾਂ ਕੋਈ ਪਤਾ, ਕੈਬਨਿਟ ਦੀ ਮੀਟਿੰਗ ਹੋਈ ਸੀਗੀ, ਮੈਂ ਬਿਆਨ ਪੜ੍ਹਿਆ ਸੀਗਾ, ਮੁੱਖ ਮੰਤਰੀ ਜੀ ਕਹਿ ਰਹੇ ਅਸੀਂ 24,000 ਪਰ ਏਕੜ ਦਾਂਗੇ। ਉਹ ਪੈਸਾ ਉਹ ਕੇਂਦਰ ਸਰਕਾਰ ਦਾ ਕਲਾਈਮੇਟ ਜਿਹੜਾ ਨੈਚੁਰਲ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ, ਕੇਂਦਰ ਰਾਜ ਸਰਕਾਰ ਦਾ ਪੈਸਾ ਨਹੀਂ ਹੈ।
ਜੀ।
ਰਾਜ ਸਰਕਾਰ ਨੂੰ ਕੋਈ ਪਹਿਲੇ ਤੌਰ ਤੇ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਰਾਹੁਲ ਗਾਂਧੀ ਜੀ ਜਿਹੜੇ ਕੀਤਾ ਉਹਨਾਂ ਨੇ ਹੜ੍ਹ ਪੀੜਤ, ਉੱਥੇ ਦਾ ਸਟੈਂਡ ਨਹੀਂ ਲਿੱਤਾ ਜੀ, ਉਹ ਆਵਾਜ਼ ਚੱਕੀ ਨਹੀਂ ਵਿਧਾਨ ਚ, ਰਾਜ ਸਭਾ 'ਚ ਵੀ ਇਹਦੇ
ਰਾਹੁਲ ਗਾਂਧੀ ਨੇ ਬਿਲਕੁਲ ਸਟੈਂਡ ਕੀਤਾ ਹੈ। ਰਾਹੁਲ ਗਾਂਧੀ ਜਾਇਆ, ਉਹਦਾ ਨਹੀਂ ਨਹੀਂ, ਉਹਦਾ ਆਇਆ, ਪ੍ਰਧਾਨ ਮੰਤਰੀ ਹਵਾਈ ਸਰਵੇ ਕਰਕੇ ਚਲਾ ਗਿਆ।
ਮੰਗ ਨਹੀਂ ਆਈ ਜੀ, ਡਿਮਾਂਡ ਨਹੀਂ ਹੋਈ। How much sir, how much?
ਕਦੇ ਹਵਾਈ ਸਰਵੇ, ਕਦੇ ਸਰਵੇ ਹੁੰਦੇ ਆ, ਜਿੰਨੇ ਚਿਰ ਲੋਕਾਂ 'ਚ ਜਾ ਕੇ ਨਾ ਗੱਲ ਕਰੋ ਤੁਸੀਂ।
ਜੀ ਜੀ। ਬਸ ਮਿੰਟ।
ਕਾਂਗਰਸ ਪਾਰਟੀ ਕਿਹੜੇ ਮੁੱਦਿਆਂ ਨੂੰ ਲੈ ਕੇ 2027 ਦੀਆਂ ਚੋਣਾਂ ਦੀ ਤਿਆਰੀ ਕਰ ਰਹੀ ਹੈ?
ਦੇਖੀਏ, ਮੈਂ ਤਾਂ ਸਿਰਫ ਸੰਗਠਨ ਦੀ ਗੱਲ ਕਰੂੰਗਾ। ਜਿਹੜੇ ਸਰਕਾਰ ਦੇ ਫੇਲੀਅਰ ਹੈ, ਚਾਹੇ ਬੇਰੁਜ਼ਗਾਰ ਦੀ ਗੱਲ ਹੋਵੇ, ਚਾਹੇ ਕਿਸਾਨਾਂ ਦੀ ਗੱਲ ਹੋਵੇ, ਚਾਹੇ ਇੰਡਸਟਰੀਜ਼ ਦੀ ਗੱਲ ਹੋਵੇ, ਮੈਨੂੰ ਲੱਗਦਾ ਨਹੀਂ ਇਹ ਸਰਕਾਰ ਹੈ ਜਿਹੜਾ ਕੋਈ ਵਰਗ ਰਾਜੀ ਹੋਵੇ। ਅੱਜ ਰੋਜ਼ ਕਦੇ ਤਾਂ ਕਰਮਚਾਰੀ ਸਟ੍ਰਾਈਕ ਕਰ ਰਹੇ ਹੈ, ਕਦੇ ਪਟਵਾਰੀ ਸਟ੍ਰਾਈਕ ਕਰ ਰਹੇ, ਕਦੇ ਡਾਕਟਰ ਸਟ੍ਰਾਈਕ ਕਰ ਰਹੇ, ਕਦੇ ਨੌਜਵਾਨ ਸਟ੍ਰਾਈਕ ਕਰ ਰਹੇ। ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹਾ ਤਬਕਾ ਹੋ ਜਿਹੜੇ ਸਰਕਾਰ ਦੇ ਖਿਲਾਫ ਕੋਈ ਬੋਲਿਆ ਨਾ ਹੋਵੇ। ਇਹ ਮੁੱਖ ਮੰਤਰੀ ਦਾ ਇਲਾਕਾ, ਜਿੱਥੋਂ ਮੁੱਖ ਮੰਤਰੀ, ਜਿੱਥੋਂ ਐਮਐਲਏ ਹੋਵੇ, ਔਰ ਇਹ ਧੂਰੀ ਦਾ ਹਾਲ, ਜਾ ਕੇ ਜਿੱਥੇ ਮੁੱਖ ਮੰਤਰੀ ਜਿੱਥੋਂ ਦੇ ਰਹੇ ਹੈ, ਉਹਨਾਂ ਦਾ ਹਾਲ ਦੇਖੋ ਜਾ ਕੇ, ਉਹਨਾਂ ਦੇ ਸਟੇਟਾਂ ਦਾ ਜਾ ਕੇ ਰੋਹਤਕ ਦੇਖੋ, ਭੁਪਿੰਦਰ ਸਿੰਘ ਹੁੱਡਾ ਚੀਫ ਮਿਨਿਸਟਰ ਹੈ, ਜੋਧਪੁਰ ਜਾ ਕੇ ਦੇਖੋ ਜਾ ਕੇ, ਇਹ ਸੀਐਮ ਦਾ ਹਲਕਾ ਔਰ ਇਹ ਹਾਲ। ਇਸ ਦੀ ਇੱਥੇ ਤਾਂ ਕੋਈ ਗੱਲ ਸਾਨੂੰ ਬੋਲਣ ਵਾਸਤੇ ਹੋਣੀ ਨਹੀਂ ਚਾਹੀਦੀ ਸੀਗੀ।
Thank you.
ਇਹ ਤਾਂ ਆਪ ਮੰਥਨ ਕਰਨ।
Thank you very much.
ਸਮਝਦਾ ਕਿ ਰਾਹੁਲ ਗਾਂਧੀ ਜੀ ਦਾ ਬਹੁਤ ਵਧੀਆ ਪ੍ਰਯਾਸ ਹੈ ਇਹ ਕਿ ਪਾਰਟੀ ਨੂੰ ਜੇਕਰ ਅਸੀਂ ਦੁਬਾਰਾ ਆਪਣੇ ਪੈਰਾਂ ਦੇ ਉੱਪਰ ਖੜਾ ਕਰਨਾ ਚਾਹੁੰਦੇ ਹਾਂ, ਅਸੀਂ ਇਹ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਵਿੱਚ ਉਹ ਨਾ ਹੋਵੇ ਜੋ ਹਰਿਆਣਾ ਦੇ ਵਿੱਚ। ਲੋਕਾਂ ਦਾ ਉਦੋਂ ਪੂਰਾ ਇਸ ਗੱਲ ਦਾ ਝੁਕਾਅ ਸੀ ਕਿ ਕਾਂਗਰਸ ਦੀ ਸਰਕਾਰ ਅਸੀਂ ਹਰਿਆਣੇ 'ਚ, ਲੇਕਿਨ ਉੱਥੇ ਸਾਡਾ ਜਥੇਬੰਦਕ ਢਾਂਚਾ ਨਾ ਹੋਣ ਕਰਕੇ ਅਸੀਂ ਉਸ ਤੋਂ ਜਿੱਤ ਤੋਂ ਰਹਿ ਗਏ। ਹੁਣ ਇਹ ਗਲਤੀ ਅਸੀਂ ਨਹੀਂ ਚਾਹੁੰਦੇ, ਰਾਹੁਲ ਗਾਂਧੀ ਜੀ ਵੀ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਫੈਸਲੇ ਹੈ ਜਥੇਬੰਦੀ ਦੇ, ਜ਼ਿਲ੍ਹੇ ਦੇ ਪ੍ਰਧਾਨ ਬਣਾਉਣ ਦੇ ਫੈਸਲੇ ਹੈ, ਇਹ ਜਿਹੜੇ ਪਾਰਟੀ ਵਰਕਰਾਂ ਦੀ ਕੀ ਰਾਏ ਹੈ ਉਸ ਦੇ ਮੁਤਾਬਕ ਹੀ ਇਹ ਰਾਏ ਬਣਾਈ ਜਾਊਗੀ, ਉਹ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਜਾਊ। ਅੱਜ ਪਹਿਲੀ ਵਾਰ ਹੈ, ਵਰਕਰਾਂ ਨੂੰ ਵੀ ਇਸ ਗੱਲ ਦੇ ਵਿੱਚ ਉਤਸ਼ਾਹ ਹੋਊਗਾ ਕਿ ਸਾਡੀ ਰਾਏ ਦੇ ਮੁਤਾਬਕ ਹਾਈ ਕਮਾਂਡ ਨੇ ਫੈਸਲੇ ਕੀਤੇ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਵੀ ਮਜ਼ਬੂਤ ਹੋਊਗੀ। ਜਿਸ ਤਰੀਕੇ ਦੇ ਨਾਲ ਅੱਜ ਲੋਕ ਮਹਿਸੂਸ ਕਰਦੇ ਨੇ ਕਿ ਕਾਂਗਰਸ ਦੀ ਸਰਕਾਰ ਬਣੇਗੀ, ਉਹ ਦੇ ਉੱਪਰ ਕਾਂਗਰਸ ਪਾਰਟੀ ਤਗੜੇ ਹੋ ਕੇ ਪਹਿਰਾ ਦੇ ਕੇ ਕਾਂਗਰਸ ਦੀ ਸਰਕਾਰ ਵੀ ਬਣਾਊਗੀ ਤੇ ਨਾਲ ਦੀ ਨਾਲ ਜਿਹੜੀਆਂ ਲੋਕਾਂ ਦੀਆਂ ਉਮੀਦਾਂ ਨੇ, ਜਿਹੜੇ ਲੋਕ ਪੰਜਾਬ ਦੇ ਲੋਕਾਂ ਨਾਲ ਇਹ ਆਪ ਪਾਰਟੀ ਵਾਲਿਆਂ ਨੇ ਧੋਖਾ ਕੀਤਾ, ਵੱਡੇ ਵੱਡੇ ਵਾਅਦੇ ਕਰਕੇ ਅੱਜ ਸਾਰਿਆਂ ਤੋਂ ਮੁੱਕਰੇ ਹੋਏ ਆ। ਖਾਸ ਕਰਕੇ ਮੈਂ ਸਮਝਦਾ ਹੋਰ ਪੰਜਾਬ 'ਚ ਤਾਂ ਕਿਤੇ ਕਹਿਣ ਦੀ ਕੋਈ ਲੋੜ ਨਹੀਂ, ਧੂਰੀ ਦੇ ਲੋਕ ਤਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਹੋ ਕਿ ਜਿੱਥੇ ਭਗਵੰਤ ਸਿੰਘ ਮਾਨ ਨੂੰ ਤੁਸੀਂ ਜਿਤਾ ਕੇ ਭੇਜਿਆ, ਅੱਜ ਧੂਰੀ ਦਾ ਕੀ ਹਾਲ ਹੈ। ਧੂਰੀ ਨਾਲ ਕੀਤੇ ਹੋਏ ਕੋਈ ਵਾਅਦਾ ਵੀ ਕੋਈ ਪੂਰਾ ਨਹੀਂ ਕੀਤਾ। ਵਾਅਦਾ ਤਾਂ ਕੀ ਪੂਰਾ ਕਰਨਾ ਸੀ, 2.5 ਸਾਲ ਬਾਅਦ ਹੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੌਕਾ ਮਿਲਿਆ ਕਿ ਆਪਣੇ ਹਲਕੇ ਦੇ ਵਿੱਚ ਆ ਸਕਣ। ਇਹੋ ਜਿਹੇ ਹਾਲ ਹੈ ਤੇ ਮੈਂ ਸਮਝਦਾ ਕਿ ਇਹਨਾਂ ਨੇ ਭਗਵੰਤ ਸਿੰਘ ਮਾਨ ਸਾਹਿਬ ਨੂੰ ਪੰਜਾਬ ਦਾ ਕੋਈ ਫਿਕਰ ਨਹੀਂ, ਇਹਨਾਂ ਨੇ ਤਾਂ ਸਾਰੇ ਦਾ ਸਾਰਾ ਜਿਹੜਾ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਸੌਂਪ ਦਿੱਤਾ ਕਿ ਉਹ ਜਿਵੇਂ ਮਰਜ਼ੀ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਲੋਕਾਂ ਨਾਲ ਦਿੱਲੀ ਦੇ ਲੋਕਾਂ ਨੂੰ ਨਾ ਕੋਈ ਹਮਦਰਦੀ ਹੋ ਸਕਦੀ ਹੈ, ਨਾ ਕੋਈ ਪਿਆਰ ਹੋ ਸਕਦਾ। ਉਹ ਉਹਨਾਂ ਨੇ ਉਹਨਾਂ ਨੂੰ ਸੌਂਪ ਕੇ ਮਾਨ ਸਾਹਿਬ ਲਈ ਤਾਂ ਇੰਨੀ ਵੱਡੀ ਹੈ ਕਿ ਵੀ ਕਿੱਥੇ ਦਾ ਭਾਈ, ਅਸੀਂ ਤਾਂ ਲਾਉਂਦੇ ਸੀਗੇ, ਜਲਸੇ ਕਰਦੇ ਸੀ, ਸਟੇਜਾਂ ਦੇ ਉੱਪਰ ਗਾਉਂਦੇ ਸੀਗੇ, ਮਾੜਾ ਮੋਟਾ ਸਾਡਾ ਨਾਂ ਤੇ ਮੇਰੇ ਨਾਂ ਮਗਰ ਮੁੱਖ ਮੰਤਰੀ ਹੋ ਗਿਆ, ਨਾਂ ਲੱਗ ਗਿਆ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ। ਸਾਰੇ ਦਾ ਸਾਰਾ ਪੰਜਾਬ ਦਿੱਲੀ ਦੇ ਲੁਟੇਰੇ, ਉਹ ਦਿੱਲੀ ਦੇ ਲੀਡਰਾਂ ਨੂੰ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰਤਾ, ਉਹਨਾਂ ਦੇ ਐਡੇ ਐਡੇ ਭ੍ਰਸ਼ਟਾਚਾਰ ਦੇ ਦੋਸ਼, ਉਹਨਾਂ ਨੂੰ ਤੁਸੀਂ ਪੰਜਾਬ ਦੇ ਵਿੱਚ ਲਿਆ ਕੇ ਪੰਜਾਬ ਦੇ ਲੋਕਾਂ ਦੇ ਸਿਰਾਂ ਦੇ ਉੱਪਰ ਬਿਠਾਤਾ। ਇਸ ਲਈ ਇਹ ਸਰਕਾਰਾਂ ਤੋਂ ਕੋਈ ਉਮੀਦ ਨਹੀਂ।
2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਫੁੱਲ ਤਿਆਰੀ ਕੀਤੀ ਗਈ ਹੈ।
ਹਾਂਜੀ,
2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ?
ਆਹ ਤਿਆਰੀ ਦਾ ਹਿੱਸਾ ਜਿਹੜਾ ਆਪਾਂ ਦੇਖਦੇ ਹਾਂ, ਇਹ 2027 ਦੀ ਤਿਆਰੀ ਦਾ ਹਿੱਸਾ ਹੈ ਵੀ ਅੱਜ ਸਾਰੇ ਦੇ ਸਾਰੇ ਵਰਕਰਾਂ ਦੇ ਸਲਾਹ ਮਸ਼ਵਰੇ ਨਾਲ ਜਿਹੜੇ ਸਾਰੇ ਦੇ ਸਾਰੇ ਫੈਸਲੇ ਲਏ ਜਾਣਗੇ। ਵਰਕਰਾਂ ਦੇ ਵਿੱਚ ਵੀ ਇੱਕ ਵਿਸ਼ਵਾਸ ਹੁੰਦਾ, ਉਹਨਾਂ ਨੂੰ ਵੀ ਇਹ ਹੁੰਦਾ ਕਿ ਵੀ ਜਿਹੜੇ ਫੈਸਲੇ ਹਾਈ ਕਮਾਂਡ ਨੇ ਲਏ ਨੇ ਉਹਨਾਂ ਨੇ ਸਾਨੂੰ ਪੁੱਛ ਕੇ ਲਏ।
Thank you sir.